ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਗੁਰੂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਗੁਰੂ ਸਾਹਿਬ ਜੀ ਦਾ ਜੋ ਪੰਚਮ ਪਿਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਲੜੀਵਾਰ ਵਿਆਖਿਆ ਸੁਖਮਨੀ ਸਾਹਿਬ ਦੀ ਚੱਲ ਰਹੀ ਹੈ ਜੀ, ਜਿਹਦੇ ਵਿੱਚ ਆਪਾਂ ਅੱਜ ਅਠਾਰ੍ਹਵੀਂ ਅਸ਼ਟਪਦੀ ਦੇ ਸਲੋਕ ਦੀ ਵਿਚਾਰ ਕਰਦੇ ਹਾਂ। ਸਲੋਕ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਸਤਿਪੁਰਖ ਜਿਹਨੇ ਗੁਰੂ ਜੀ ਕਹਿੰਦੇ ਉਹ ਸਤਿਪੁਰਖ ਪ੍ਰਮਾਤਮਾ ਜਿਹੜਾ ਸਭ ਥਾਂ ਦੇ ਉੱਤੇ ਪਰਿਪੂਰਨ ਹੈ, ਜੋ ਹਰੇਕ ਥਾਂ ਹਰੇਕ ਜਗ੍ਹਾ ਉੱਤੇ ਪਰਿਪੂਰਨ ਹੈ। ਜਿਹੜਾ ਸਾਡਾ ਸਰੀਰ ਹੈ ਨਾ ਪਿਆਰਿਓ, ਇਹ ਇੱਕ ਥਾਂ ਦੇ ਉੱਤੇ ਰਹਿ ਸਕਦਾ ਹੈ, ਹਰੇਕ ਥਾਂ ਤੇ ਸਾਡਾ ਸਰੀਰ ਨਹੀਂ ਨਾ ਰਹਿ ਸਕਦਾ। ਪਰ ਕਹਿੰਦੇ ਗੁਰੂ ਪ੍ਰਮਾਤਮਾ ਸਭ ਥਾਂ ਦੇ ਉੱਤੇ ਪਰਿਪੂਰਨ ਹੈ। ਫਿਰ ਉਹਨੂੰ ਆਪਾਂ ਇੱਕ ਓੰਕਾਰ ਨਹੀਂ ਕਹਿ ਸਕਦੇ ਵੀ ਉਹ ਤਾਂ ਸਾਰੇ ਕਿਤੇ ਰਮਿਆ ਹੋਇਆ ਹੈ, ਜੇ ਉਹ ਪ੍ਰਮਾਤਮਾ ਸਾਡੇ ਵਾਂਗੂ ਵਿਚਰਦਾ ਹੋਵੇ ਨਾ। ਗੁਰੂ ਜੀ ਕਹਿੰਦੇ ਉਹ ਸਤਿਪੁਰਖ ਜਿਹਨੇ ਵੀ ਜਾਣਿਆ। ਗੁਰੂ ਜੀ ਕਹਿੰਦੇ ਫਿਰ ਸਤਿਗੁਰ ਤਿਸ ਕਾ ਨਾਉ, ਉਹਦਾ ਨਾਮ ਸਤਿਗੁਰੂ ਹੈ। ਉਹ ਅਸਲ 'ਚ ਸੱਚਾ ਸਤਿਗੁਰੂ ਕਿਹਦਾ ਕੌਣ ਭਾਈ? ਜਿਹੜਾ ਸਭ ਥਾਂ ਦੇ ਉੱਤੇ ਪਰਿਪੂਰਨ ਹੈ, ਸਭ ਥਾਂ ਦੇ ਉੱਤੇ ਜਾਣਨ ਵਾਲਾ ਹੈ। ਕੀ ਅਸੀਂ ਗੁਰੂ ਤੋਂ ਲੁਕੋ ਕੇ ਕੰਮ ਕਰ ਸਕਦੇ ਹਾਂ ਪਿਆਰਿਓ? ਹਾਂ, ਚੰਦਰਾ ਮਨ ਆਪਣਾ ਨਾ ਮੰਨੇ ਤਾਂ ਵੱਖਰੀ ਗੱਲ ਹੈ ਨਾ, ਵੀ ਗੁਰੂ ਦੀ ਸਿੱਖਿਆ ਨੂੰ ਜਦੋਂ ਮੰਨਦਾ ਹੀ ਨਹੀਂ ਗਾ ਤਾਂ ਵੱਖਰੀ ਗੱਲ ਹੈ। ਕਿ ਗੁਰੂ ਤੋਂ ਲੁਕੋ ਕੇ ਮਨੁੱਖ ਕੋਈ ਕੰਮ ਮਾੜਾ ਕਰ ਸਕਦਾ ਜੀ? ਨਾ। ਜਿਹਨੇ ਜਾਣ ਹੀ ਲਿਆ ਵੀ ਸਤਿਗੁਰੂ ਹੈ, ਸਭ ਥਾਂ ਦੇ ਉੱਤੇ ਪਰਿਪੂਰਨ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਨਾ ਇੱਕ ਵਾਰ ਸਵਾਲ ਕਰਤਾ, ਕਹਿੰਦੇ ਵੀ ਮਹਾਰਾਜ ਤੁਸੀਂ ਕਹਿੰਦੇ ਵੀ ਮੈਂ ਸਿੱਖ ਦੇ ਨਾਲ ਹੀ ਰਹਿਣਾ ਹੈ, ਤੁਸੀਂ ਨਾਲ ਕਿਵੇਂ ਰਹਿੰਦੇ ਹੋ? ਤੁਸੀਂ ਨਾਲ ਕਿਵੇਂ ਰਹਿੰਦੇ ਹੋ? ਵੀ ਤੁਹਾਡਾ ਤਾਂ ਸਰੀਰ ਕਿਤੇ ਹੋਰ ਹੁੰਦਾ ਹੈ ਤੇ ਤੁਸੀਂ ਨਾਲ ਕਿਵੇਂ ਹੈ? ਫਿਰ ਗੁਰੂ ਸਾਹਿਬ ਜੀ ਨੇ ਉਸ ਰੱਬ ਦੇ ਪਿਆਰੇ ਨੂੰ ਸਮਝਾਇਆ ਕਿ ਭਾਈ ਜੋ ਸਤਿਗੁਰੂ ਆ ਨਾ, ਉਹ ਸਿੱਖਿਆ ਦੇ ਵਿੱਚ ਵਸਦਾ ਗਾ। ਗੁਰੂ ਦੀ ਸਿੱਖਿਆ ਜਿਹੜੀ ਉਹ ਮਹਾਨ ਹੁੰਦੀ ਹੈ ਤੇ ਜਿਹੜਾ ਵੀ ਸਿੱਖ ਗੁਰੂ ਦੀ ਸਿੱਖਿਆ ਨੂੰ ਮੰਨ ਲੈਂਦਾ ਹੈ, ਬਸ ਫਿਰ ਗੁਰੂ ਤੇ ਫਿਰ ਨਾਲ ਹੈ ਬਸ। ਇਹ ਤੋਂ ਕੋਈ ਇਹ ਤੋਂ ਕੋਈ ਮਨੁੱਖ ਮੁਨਕਰ ਹੋ ਹੀ ਨਹੀਂ ਸਕਦਾ, ਗੁਰੂ ਜੀ ਕਹਿੰਦੇ। ਸੋ ਗੁਰੂ ਜੀ ਕਹਿੰਦੇ ਭਾਈ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹਨੇ ਵੀ ਸਤਿਗੁਰ ਨੂੰ ਜਾਣਿਆਗਾ, ਪ੍ਰਮਾਤਮਾ ਦਾ ਨਾਮ, ਅਸਲ ਵਿੱਚ ਉਹਦਾ ਨਾਮ ਸਤਿਗੁਰੂ ਹੈ। ਤੇ ਫਿਰ ਅੱਗੇ ਕੀ ਹੁੰਦਾ ਫਿਰ? ਤਿਸ ਕੈ ਸੰਗ ਸਿੱਖ ਉਧਰੈ। ਫਿਰ ਉਸ ਸਿੱਖਿਆ ਨੂੰ ਮੰਨ ਕੇ ਨਾ ਗੁਰੂ ਦਾ ਸੰਗ ਕਰਕੇ ਐਸੇ ਸਤਿਗੁਰੂ ਦਾ ਪਤਾ ਨਹੀਂ ਕਿੰਨਿਆਂ ਦਾ ਉਧਾਰ ਹੋ ਜਾਂਦਾ ਹੈ, ਪਤਾ ਹੀ ਨਹੀਂ। ਬਾਣੀ 'ਚ ਲਿਖਿਆ ਨਾ ਵੀ ਜਿਨ੍ਹਾਂ ਨੇ ਵੀ ਪ੍ਰਮਾਤਮਾ ਦਾ ਨਾਮ ਜਪਿਆ ਉਹ ਆਪ ਤਾਂ ਤਰੇ ਹੁੰਦੇ ਐ, ਆਪ ਦਾ ਜੀਵਨ ਤਾਂ ਉਹਨਾਂ ਦਾ ਪਵਿੱਤਰ ਹੁੰਦਾ ਹੈ ਪਿਆਰਿਓ। ਬਾਬਾ ਫਰੀਦ ਜੀ ਨੇ ਗੁਰਬਾਣੀ ਦੇ ਵਿੱਚ ਆਪਣੇ ਆਪ ਨੂੰ ਬੁਰਾ ਆਖਿਆ ਵੀ ਮਾਲਕ ਜੀ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਲੋਕ ਤਾਂ ਦਰਵੇਸ਼ ਕਹਿੰਦੇ ਆ, ਪਰ ਮੈਂ ਬੁਰਾ ਗਾ। ਕੀ ਬਾਬਾ ਫਰੀਦ ਜੀ ਬੁਰੇ ਸੀ ਪਿਆਰਿਓ? ਨਹੀਂ ਨਹੀਂ, ਅੰਦਰ ਦੀ ਹਾਲਤ ਸਾਡੀ ਵੈਸੇ ਸਾਰਿਆਂ ਦੀ ਇੱਕੋ ਜਿਹੀ ਨਹੀਂ ਨਾ ਹੁੰਦੀਗੀ। ਉਸ ਆਪਣੀ ਹਾਲਤ ਨੂੰ ਬਿਆਨ ਕੀਤਾ ਹੈ, ਕਿਉਂਕਿ ਜਦੋਂ ਰੱਬ ਦੇ ਪਿਆਰੇ ਨਾ ਪ੍ਰਮਾਤਮਾ ਦਾ ਨਾਮ ਜਪਣ ਲੱਗ ਜਾਂਦੇ ਹੈ, ਸਭ ਤੋਂ ਵੱਡੀ ਬਖਸ਼ਿਸ਼ ਗੁਰੂ ਕੀ ਕਰਦਾ ਗਾ ਕਿ ਆਪਣੇ ਔਗਣ ਦਿਸਣੇ ਸ਼ੁਰੂ ਹੋ ਜਾਂਦੇ ਹੈ। ਔਗਣ ਆ ਨਾ ਜਿਹੜੇ ਆਪਣੇ ਪਿਆਰਿਓ, ਉਹ ਦਿਸਣੇ ਸ਼ੁਰੂ ਹੋ ਜਾਂਦੇ ਹੈ। ਜਿੰਨਾ ਚਿਰ ਮਨੁੱਖ ਨੂੰ ਆਪਣੇ ਔਗਣ ਨਹੀਂ ਨਾ ਦੀਂਹਦੇ ਪਿਆਰਿਓ, ਖਹਿੜਾ ਨਹੀਂ ਛੁੱਟਣਾ ਓਨਾ ਚਿਰ। ਜਿੱਡਾ ਮਰਜ਼ੀ ਕੋਈ ਬਣਿਆ ਫਿਰੇ ਆਪਣੇ ਆਪ 'ਚ ਵੱਡਾ ਵੀ ਮੈਂ ਤਾਂ ਆਏ ਆ, ਮੈਂ ਤਾਂ ਆਏ ਆ, ਮੈਂ ਤਾਂ ਦੁਨੀਆ ਦੇ ਉੱਤੇ ਤੂੰ ਚਤਰਾਈਆਂ ਚਲਾਈਆਂ ਚਲਾਕੀਆਂ ਕਰਕੇ ਤੂੰ ਬਣ ਜਾਏਂਗਾ ਕੁਛ ਬੰਦਿਆ, ਪਰ ਗੁਰੂ ਤੈਨੂੰ ਅੰਦਰੋਂ ਜਾਣਦਾ ਗਾ। ਗੁਰੂ ਤੋਂ ਕੋਈ ਓਹਲਾ ਨਹੀਂ ਮਣਾ, ਗੁਰੂ ਤੋਂ ਕੋਈ ਓਹਲਾ ਤੂੰ ਕਰ ਵੀ ਨਹੀਂ ਸਕਦਾ। ਕਿਉਂ? ਗੁਰੂ ਸਦ ਸੁਣਦਾ, ਸਦ ਵੇਖਦਾ। ਦੁਨੀਆ ਤੋਂ ਓਹਲੇ ਤੂੰ ਆਪਣੇ ਮਾਤਾ ਪਿਤਾ, ਭੈਣ ਭਰਾ, ਚਾਚੇ ਤਾਏ, ਪਿੰਡ ਵਾਲਿਆਂ ਤੋਂ ਓਹਲੇ ਪਾ ਲੇਗਾ, ਗੁਰੂ ਤੋਂ ਕੋਈ ਓਹਲਾ ਨਹੀਂ ਗਾ। ਜੇ ਤੂੰ ਅਮੱਤ ਭੁਲੇਖੇ ਵਿੱਚ ਰਹਿ ਜਾਵੇ, ਗੁਰੂ ਤੋਂ ਓਹਲਾ ਪਾ ਦੇਗਾ। ਗੁਰੂ ਜੀ ਕਹਿੰਦੇ ਤਿਸ ਕੈ ਸੰਗ ਸਿੱਖ ਉਧਰੈ। ਫਿਰ ਗੁਰੂ ਦੀ ਸਿੱਖਿਆ ਦੁਆਰਾ ਪਤਾ ਹੀ ਨਹੀਂ ਕਿੰਨਿਆਂ ਦਾ ਉਧਾਰ ਹੋ ਜਾਂਦਾ ਹੈ। ਤਿਸ ਕੈ ਸੰਗ ਸਿੱਖ ਉਧਰੈ। ਤੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਮੰਨਿਆ ਪਿਆਰਿਓ, ਕਿੱਡਿਆਂ ਕਿੱਡਿਆਂ ਦਾ ਉਧਾਰ ਹੋਇਆ। ਫਿਰ ਕਿੰਨਿਆਂ ਦੀਆਂ ਉਦਾਹਰਨਾਂ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲਦੀਆਂ ਆਪਾਂ ਨੂੰ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਜੈ ਸਿਮਰਤ ਗਣਕਾ ਸੀ ਉਧਰੀ। ਕਹਿੰਦੇ ਗਣਕਾ ਦਾ ਵੀ ਉਧਾਰ ਹੋ ਗਿਆ। ਸੋ ਹੋਰ ਬਹੁਤ ਉਦਾਹਰਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਿਆਰਿਓ। ਸੋ ਗੁਰੂ ਜੀ ਕਹਿੰਦੇ ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਸਦਾ ਇਸੇ ਹਰੀ ਦੇ ਗੁਣ ਮਣਾ ਤੂੰ ਗਾਉਂਦਾ ਰਹਿ, ਗਾਉਂਦਾ ਰਹਿ ਪ੍ਰਮਾਤਮਾ ਦੇ ਗੁਣ, ਕਿਤੇ ਤੇਰਾ ਵੀ ਉਧਾਰ ਹੋ ਜਾਊਗਾ। ਬਾਣੀ ਵਿੱਚ ਉਦਾਹਰਨ ਦਿੱਤੀ ਹੈ ਗੁਰੂ ਸਾਹਿਬ ਜੀ ਨੇ, ਕਹਿੰਦੇ ਪਪੀਹਾ ਦਿਨ ਰਾਤ ਕੂਕਦਾ ਰਹਿੰਦਾ ਗਾ ਵੀ ਕਦੇ ਸ਼ਾਂਤੀ ਦੀ ਬੂੰਦ ਮਿਲੂਗੀ। ਪਰਮਾਤਮਾ ਕਹਿੰਦੇ ਫਿਰ ਉਧਾਰ ਹੋਇਆ। ਫਿਰ ਜਦੋਂ ਵਰਸਿਆ ਕਹਿੰਦੇ ਮੀਂਹ, ਤੇ ਪਪੀਹੇ ਦੀ ਕਹਿੰਦੇ ਜਿਹੜੀ ਤ੍ਰਿਪਤੀ ਹੋ ਗਈ। ਫਿਰ ਇਵੇਂ ਜਿਵੇਂ ਮਣਾ ਗੁਰੂ ਸਾਹਿਬ ਜੀ ਬਾਣੀ ਵਿੱਚ ਸਿੱਖ ਨੂੰ ਕਹਿੰਦੇ, ਮਣਾ ਤੂੰ ਵੀ ਦਿਨ ਰਾਤ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਮਾਲਕ ਜੀ ਕਿਰਪਾ ਕਰੋ ਮੇਰੇ ਉੱਤੇ ਵੀ, ਤੇਰੇ ਗੁਣ ਗਾਉਂਦਾ ਰਵਾਂ, ਤੇਰੇ ਗੁਣਾਂ ਨੂੰ ਮੈਂ ਸਦਾ ਹੀ ਗਾਉਂਦਾ ਰਵਾਂ ਤੇ ਮੇਰੇ ਉੱਤੇ ਵੀ ਮਿਹਰ ਹੋ ਜਾਵੇ। ਸੋ ਗੁਰੂ ਜੀ ਕਹਿੰਦੇ ਅਸ਼ਟਪਦੀ, ਹੁਣ ਸਤਿਗੁਰ ਦੀ ਸਿੱਖਿਆ ਉੱਤੇ ਚੱਲਣ ਵਾਲੇ ਉਹਨਾਂ ਦਾ ਸਾਰਾ ਗੁਰੂ ਸਾਹਿਬ ਜੀ ਨੇ ਇਸ ਵਿੱਚ ਜੋ ਪਹਿਲਾ ਪਦ ਹੈਗਾ ਅਠਾਰ੍ਹਵੀਂ ਅਸ਼ਟਪਦੀ ਦਾ, ਉਹਦੇ ਵਿੱਚ ਗੁਰੂ ਜੀ ਕਹਿੰਦੇ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਕਹਿੰਦੇ ਵੀ ਸਤਿਗੁਰੂ ਦੀ ਸਿੱਖ ਪਾਲਣਾ ਕਰਦਾ ਗਾ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਜਿਵੇਂ ਨਾ ਪਿਆਰਿਓ ਇੱਕ ਮਾਲੀ ਹੁੰਦਾ ਗਾ, ਉਹ ਬੂਟਾ ਲਾਉਂਦਾ ਗਾ। ਬੂਟਾ ਲਾ ਕੇ ਨਾ ਫਿਰ ਆਪ ਹੀ ਲਾਇਆ ਨਾ ਬੂਟਾ, ਤੇ ਸਾਨੂੰ ਵੀ ਪਰਮਾਤਮਾ ਨੇ ਬਣਾਇਆ ਪਿਆਰਿਓ, ਅਸੀਂ ਕਿਹੜਾ ਕਿਤੋਂ ਬਾਹਰੋਂ ਆਏ ਐ, ਹੈ ਤਾਂ ਉਹਦੇ ਜੀਵ ਹੀ ਮਾਲਕ ਜੀ। ਤੇ ਉਹ ਮਾਲੀ ਬੂਟਾ ਲਾਉਂਦਾ ਗਾ, ਬੂਟੇ ਨੂੰ ਫਿਰ ਸਮੇਂ ਸਿਰ ਪਾਣੀ ਦਿੰਦਾ ਗਾ, ਰੇਹ ਦਾ ਉਹਦੀ ਦਾ ਉਹਦੀ ਉਹਦੇ ਉੱਤੇ ਕੋਈ ਜੜੀ ਬੂਟੀਆਂ ਪਾਉਣੀਆਂ ਉਹਦੀਆਂ ਉਹਦੀਆਂ ਕੋਈ ਜੜ੍ਹ ਦੇ ਵਿੱਚ ਮੰਨ ਲਓ ਵੀ ਦਵਾਈ ਬੂਟੀ ਪਾਉਣੀ ਹੈ ਕੋਈ, ਤਾਂ ਵੀ ਉਹਨੂੰ ਦਿੰਦਾ ਰਹਿੰਦਾ ਗਾ, ਪ੍ਰਤਪਾਲਣਾ ਕਰਦਾ। ਕਹਿਣ ਦਾ ਅਰਥ ਕਾਹਦੇ ਵਾਸਤੇ ਵੀ ਮੈਨੂੰ ਇਹ ਨਾ ਫਲ ਤੇ ਫੁੱਲ ਦੇਊਗਾ। ਮਾਲੀ ਨੂੰ ਇਹ ਹੁੰਦਾ ਮੈਨੂੰ ਕੋਈ ਜਾਂ ਫਲ ਵਾਸਤੇ ਜਾਂ ਫੁੱਲ ਵਾਸਤੇ। ਕਹਿੰਦੇ ਫਿਰ ਉਹ ਪ੍ਰਤਪਾਲਣਾ ਕਰਕੇ ਉਹਦੇ ਉਹਦੇ ਅੰਦਰ ਹੁੰਦਾ ਗਾ। ਇਵੇਂ ਜਿਵੇਂ ਕਹਿੰਦੇ ਪ੍ਰਮਾਤਮਾ ਵੀ ਆਪਣੇ ਸਿੱਖ ਦੀ ਪ੍ਰਤਪਾਲਣਾ ਕਰਦਾ ਹੈ। ਜਿਹੜਾ ਆਪਦੇ ਗੁਰੂ ਦਾ ਸਿੱਖ ਬਣ ਜਾਂਦਾ ਨਾ, ਤੇ ਗੁਰੂ ਵੀ ਸਿੱਖ ਦੀ ਪ੍ਰਤਪਾਲਣਾ ਕਰਦਾ ਵੀ ਇਹਦੇ ਵਿੱਚ ਨਾ ਸੋਹਣੇ ਗੁਣ ਹੋਣ, ਸੋਹਣਾ ਗੁਣ ਇਹਦਾ ਗੁਣੀ ਜੀਵਨ ਹੋਵੇ ਤੇ ਇਹਦੇ ਵਿੱਚ ਜਿਹੜੇ ਔਗਣ ਹੈ ਉਹ ਦੂਰ ਹੋ ਜਾਣ। ਤੇ ਨਹੀਂ ਆਪਾਂ ਪੱਛਮ ਦੀ ਸੱਭਿਆਚਾਰ ਆ ਨਾ ਜਿਹੜੀ, ਉਹਦੇ ਵਿੱਚ ਤਾਂ ਇਹ ਹੈ ਵੀ ਬੰਦਾ ਆਜ਼ਾਦ ਹੈ ਜੀ, ਆਜ਼ਾਦ ਰਵੇ ਜੀ ਬੰਦਾ ਬਸ। ਇਹ ਇੰਨੀ ਆਜ਼ਾਦੀ ਵੀ ਨਹੀਂ ਠੀਕ ਹੈ। ਕੁਛ ਗੁਣਾਂ ਨੂੰ ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਜਿਹੜੇ ਸਾਨੂੰ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਚੀਜ਼ ਦਾ ਖਿਆਲ ਰੱਖਦੇ ਆ। ਪਰ ਕੁਛ ਔਗਣਾਂ ਵਿੱਚ ਉਹ ਸਾਥੋਂ ਵੀ ਅੱਗੇ ਹੈ, ਕਿਉਂਕਿ ਹਰੇਕ ਚੀਜ਼ ਦੇ ਵਿੱਚ ਕੋਈ ਨਾ ਕੋਈ ਨੁਕਸ ਹੁੰਦਾ ਨਾ। ਔਗਣ ਹੈ ਜਿਹੜਾ ਉਹਨਾਂ ਵਿੱਚ ਔਗਣ ਵੀ ਹੈ, ਔਗਣ ਬਹੁਤ ਵੱਡੇ ਵੀ ਔਗਣ ਆ ਉਹਨਾਂ ਵਿੱਚ ਇੱਕ, ਜਿਹਦੇ ਕਰਕੇ ਉਹ ਸਰੀਰ ਨੂੰ ਇੰਨੀ ਖੁੱਲ੍ਹ ਦੇ ਦਿੰਦੇ ਹੈ ਵੀ ਬਸ ਕਹਿਣ ਤੋਂ ਪਰੇ ਜੀ, ਵਿਕਾਰਾਂ ਵਿੱਚ ਜ਼ਿੰਦਗੀ ਜਿਉਣੀ ਆ ਬਸ। ਹੁਣ ਮੈਂ ਸ਼ਬਦ ਉਹ ਕੁਝ ਬੋਲ ਨਹੀਂ ਸਕਦਾ, ਸਟੇਜ ਦੀ ਗੁਰੂ ਦੀ ਬਾਣੀ ਦੀ ਮਰਿਆਦਾ ਹੈਗੀ। ਸੋ ਉਹ ਉਹ ਚੀਜ਼ ਦੇ ਵਿੱਚ ਗੁਰਸਿੱਖ ਨੂੰ ਗੁਰੂ ਸਾਹਿਬ ਜੀ ਨੇ ਸੁਚੇਤ ਹੋਣ ਵਾਸਤੇ ਆਖਿਆ ਗਾ। ਇੱਥੋਂ ਫਿਰ ਸੁਚੇਤ ਕਰਦਾ ਵੀ ਮਨਾ ਆ ਜਿਹੜੇ ਤੇਰੇ ਅੰਦਰ ਵਿਕਾਰ ਉੱਠਦੇ ਐ, ਇਹ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਤੇਰੇ ਅੰਦਰ, ਇਹਨਾਂ ਨੂੰ ਪ੍ਰਬਲ ਨਾ ਹੋਣ ਦੇਈਂ। ਜੇ ਇਹ ਪ੍ਰਬਲ ਹੋ ਗਏ ਤੇ ਤੇਰੇ ਤੇ ਮਾਰ ਕਰਨਗੇ, ਫਿਰ ਚੇਤੇ ਰੱਖੀ। ਕਿਉਂ ਕੋਈ ਵੀ ਚੀਜ਼ ਜਿਹੜੀ ਹੱਦ ਤੋਂ ਵੱਧ ਜਾਂਦੀ ਹੈ ਉਹ ਫਿਰ ਮਾਰ ਕਰਦੀ ਹੈ। ਸਰੀਰ ਦੇ ਵਿੱਚ ਹਵਾ ਵੱਧ ਗਈ, ਵਾ ਵਾਲੇ ਰੋਗ ਬਣ ਜਾਂਦੇ ਹੈ। ਸਰੀਰ ਦੇ ਵਿੱਚ ਠੰਡ ਵੱਧ ਗਈ, ਠੰਡ ਵਾਲੇ ਰੋਗ ਬਣ ਜਾਂਦੇ ਹੈ।
ਸੋ ਇਸੇ ਤਰ੍ਹਾਂ ਪਿਆਰਿਓ, ਜਿਹੜਾ ਸਰੀਰ ਆ ਨਾ ਆਪਣਾ, ਇਹ ਵੀ ਪ੍ਰਮਾਤਮਾ ਦੇ ਹੁਕਮ ਵਿੱਚ ਹੀ ਚੱਲਦਾ ਹੈ। ਬਸ ਸਤਿਗੁਰੂ ਕਹਿੰਦੇ ਸੁਚੇਤ ਹੋ ਕੇ ਜਿਉਂ ਤੂੰ। ਸੋ ਗੁਰੂ ਜੀ ਕਹਿੰਦੇ ਇਸ ਤਰ੍ਹਾਂ ਫਿਰ ਪ੍ਰਤਪਾਲਣਾ ਕਰਦਾ ਵੀ ਮਨਾ ਇੱਥੋਂ ਸੁਚੇਤ, ਇੱਥੋਂ ਸੁਚੇਤ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ। ਸੇਵਕ ਵਾਸਤੇ ਗੁਰੂ ਸਦਾ ਹੀ ਦਿਆਲ ਹੈ, ਜਿਹਨੇ ਸਿੱਖਿਆ ਨੂੰ ਮੰਨਿਆ। ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਕੀ ਕਰਦਾ ਗੁਰੂ ਫਿਰ? ਸਿੱਖ ਦੀ ਕਹਿੰਦੇ ਮੈੜੀ ਮੈਲੀ ਮੱਤ ਹੈ ਜਿਹੜੀ, ਦੁਰਮਤ, ਦੁਰਮਤ ਦਾ ਹੁੰਦਾ ਜੀ ਬੁਰੀ ਮੱਤ, ਮੈਲ ਵਾਲੀ ਬੁੱਧੀ ਜਿਹੜੀ, ਗੁਰੂ ਕਹਿੰਦੇ ਉਹਨੂੰ ਨਾਸ਼ ਕਰ ਦਿੰਦਾ ਹੈ। ਤੇ ਆਪਣੇ ਆਪਣੇ ਭਾਈ ਸਰੀਰ ਨੂੰ, ਜਿੰਨੇ ਸਰੀਰ ਆਪਾਂ ਬੈਠੇ ਚੈੱਕ ਕਰਕੇ ਗੁਰੂ ਕੋਲੋਂ, ਹਾਂ ਸੱਚਮੁੱਚ ਹੀ ਮਹਾਰਾਜ ਸਾਡੀ ਤਾਂ ਬੁੱਧੀ ਮੈਲੀ ਹੈ। ਠੱਗੀਆਂ, ਚੋਰੀਆਂ, ਬੇਈਮਾਨੀਆਂ, ਧੋਖੇ, ਛਲ ਕਪਟ, ਇੰਨੀ ਮੈਲੀ ਬੁੱਧੀ ਮਹਾਰਾਜ ਸਾਡੀ ਤਾਂ। ਗੁਰੂ ਜੀ ਕਹਿੰਦੇ ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰਿ ਨਾਮ ਉਚਰੈ। ਫਿਰ ਗੁਰੂ ਦੇ ਉਪਦੇਸ਼ ਦੁਆਰਾ ਪ੍ਰਮਾਤਮਾ ਦਾ ਨਾਮ ਜਪਣਾ, ਬਸ ਇਹ ਜ਼ਿੰਦਗੀ ਦਾ ਭਲਾ ਹੈ ਪਿਆਰਿਓ। ਸਤਿਗੁਰ ਸਿੱਖ ਕੇ ਬੰਧਨ ਕਾਟੈ। ਜਿਹੜੇ ਮਾਇਆ ਦੇ ਬੰਧਨ ਹੈ ਪਿਆਰਿਓ, ਇਹ ਫਿਰ ਸਿੱਖ ਦੇ ਕੱਟ ਦਿੰਦਾ ਹੈ ਗੁਰੂ, ਸੁਰਤ ਦੇ ਉੱਤੇ ਨਹੀਂ। ਹਾਂ, ਸਰੀਰਕ ਲੋੜਾਂ ਜਿਹੜੀਆਂ ਪਿਆਰਿਓ ਇਹ ਮਾਇਆ ਨਾਲ ਹੀ ਪੂਰੀਆਂ ਹੁੰਦੀਆਂ, ਪਰ ਕਈਆਂ ਦੀ ਸੁਰਤ ਖੁੱਭ ਜਾਂਦੀ ਹੈ। ਫਿਰ ਗੁਰੂ ਜੀ ਕਹਿੰਦੇ ਇਹ ਬੰਧਨਾਂ ਤੋਂ ਮੁਕਤ ਫਿਰ ਗੁਰੂ ਕਰ ਸਕਦਾ ਹੈ ਜੀ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ, ਸਤਿਗੁਰੂ ਦਾ ਸਿੱਖ ਹੈ ਜਿਹੜਾ ਫਿਰ ਵਿਕਾਰਾਂ ਤੋਂ ਹਟ ਜਾਵੇ। ਗੁਰੂ ਦੀ ਸਿੱਖਿਆ ਦੁਆਰਾ ਹੀ ਹਟਿਆ ਜਾਣਾ ਪਿਆਰੇ, ਉਹ ਨਹੀਂ। ਇਹ ਜਿਹੜੇ ਵਿਕਾਰ ਆ ਨਾ ਇੰਨੇ ਪ੍ਰਬਲ ਅੰਦਰ ਬਹੁਤ ਜ਼ਿਆਦੇ ਜਨਮਾਂ ਜਨਮਾਂ ਦੇ ਹੈ, ਤੇ ਗੁਰੂ ਦੀ ਸਿੱਖਿਆ ਦੁਆਰਾ ਹੀ ਇਹ ਵਿਕਾਰ ਖਤਮ ਹੋਣਗੇ। ਸਤਿਗੁਰ ਸਿੱਖ ਕਉ ਨਾਮ ਧਨ ਦੇ। ਕਹਿੰਦੇ ਹੁਣ ਸਤਿਗੁਰ ਨੂੰ ਸਿੱਖ ਨੂੰ, ਸਤਿਗੁਰ ਨੇ ਨਾ ਸਿੱਖ ਨੂੰ ਨਾਮ ਧਨ ਦੇਤਾ। ਹੁਣ ਪਹਿਲਾਂ ਤਾਂ ਦੂਜਾ ਧਨ ਬਾਹਲਾ ਚੰਗਾ ਲੱਗਦਾ ਸੀਗਾ, ਬਾਹਲਾ ਧਨ, ਵੀ ਇੱਧਰੋਂ ਵੀ ਧਨ ਆ ਜੇ, ਇੱਧਰੋਂ ਵੀ ਧਨ ਆ ਜੇ, ਇੱਧਰੋਂ ਵੀ ਧਨ ਆ ਜੇ। ਹੁਣ ਬਸ ਲੋੜਵੰਦ ਹੈ, ਬਸ ਠੀਕ ਹੈ, ਬਸ ਸੱਚੇ ਪਾਤਸ਼ਾਹ ਜਿੰਨਾ ਦੇਤਾ ਬਸ ਬਹੁਤ ਹੈ, ਬਸ ਉਹਦੇ ਉਹਦੀ ਰਜ਼ਾ ਵਿੱਚ ਰਹਿਣਾ। ਫਿਰ ਗੁਰੂ ਜੀ ਕਹਿੰਦੇ ਵੀ ਗੁਰੂ ਨੂੰ ਨਾ, ਗੁਰੂ ਦਾ ਸਿੱਖ ਨੂੰ ਗੁਰੂ ਕਹਿੰਦੇ ਫਿਰ ਬਹੁਤ ਵੱਡਾ ਨਾਮ ਧਨ ਬਖਸ਼ ਦਿੰਦਾ ਹੈ। ਫਿਰ ਗੁਰ ਕਾ ਸਿੱਖ ਵਡਭਾਗੀ ਇਹ, ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ ਗਾ, ਜਿਹਨੂੰ ਨਾਮ ਧਨ ਮਿਲ ਗਿਆ ਭਾਈ। ਲਓ ਭਾਈ ਆਪਣੇ ਆਪ ਨੂੰ ਚੈੱਕ ਕਰ ਲਈਏ ਵੀ ਸਾਨੂੰ ਨਾਮ ਧਨ ਮਿਲ ਗਿਆ। ਨਹੀਂ ਮਹਾਰਾਜ, ਸਾਨੂੰ ਤਾਂ ਨਾਮ ਜਪਣ ਦਾ ਵਿਹਲ ਹੀ ਨਹੀਂ ਸਾਡੇ ਕੋਲ ਤਾਂ, ਸਾਡੇ ਕੋਲ ਤਾਂ ਬਾਣੀ ਪੜ੍ਹਨ ਦੀ, ਤੇਰੀ ਸਿੱਖਿਆ ਤੇ ਚੱਲਣ ਦੀ ਸਾਡੇ ਕੋਲ ਕਿੱਥੇ ਵਿਹਲ ਆ ਮਹਾਰਾਜ। ਨਾ, ਸਾਡਾ ਜੀਵਨ ਉਲਟ ਹੈ ਮਹਾਰਾਜ। ਗੁਰ ਕਾ ਸਿੱਖ ਵਡਭਾਗੀ ਹੈ, ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ ਹੁੰਦਾ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਸਤਿਗੁਰ ਦਾ ਸਿੱਖ ਗੁਰੂ ਜੀ ਕਹਿੰਦੇ ਵੀ ਹਲਤ ਪਲਤ ਸਵਾਰ ਦਿੰਦਾ ਗਾ। ਇੱਥੇ ਵੀ ਰੱਬ ਦੇ ਪਿਆਰਿਆਂ ਦਾ ਲੋਕ ਵੀ ਸੁਹੇਲਾ ਹੁੰਦਾ ਤੇ ਪਰਲੋਕ ਵੀ, ਕਿਉਂਕਿ ਗੁਰੂ ਸਿੱਖ ਨੂੰ ਮਾੜੇ ਪਾਸੇ ਜਾਣ ਹੀ ਨਹੀਂ ਦਿੰਦਾ ਪਿਆਰਿਓ। ਮਾੜਾ ਕੰਮ ਕਰਨਾ ਤਾਂ ਦੂਰ ਦੀ ਗੱਲ ਹੁੰਦੀ ਹੈ ਰੱਬ ਦੇ ਪਿਆਰਿਆਂ ਦਾ, ਮਾੜਾ ਕਦਮ ਵੀ ਨਹੀਂ ਪੁੱਟਦੇ। ਗੁਰੂ ਨਾਨਕ ਪਾਤਸ਼ਾਹ ਨੇ ਆਸਾ ਦੀ ਵਾਰ ਦੇ ਵਿੱਚ ਨਾ ਗੁਰੂ ਦੇ ਸਿੱਖਿਆ ਸਿੱਖ ਦੀ ਉਦਾਹਰਨ ਦਿੱਤੀ ਹੈ, ਕਹਿੰਦੇ ਉਨੀ ਮੰਦੈ ਪੈਰ ਨਾ ਰੱਖਿਓ ਕਰ ਸੁਕਿਰਤ ਧਰਮ ਕਮਾਇਆ। ਉਹ ਮੰਦੇ ਪਾਸੇ ਤਾਂ ਇੱਕ ਕਦਮ ਹੀ ਨਹੀਂ ਪੁੱਟਦੇ। ਤੇ ਗੁਰੂ ਜੀ ਕਹਿੰਦੇ ਗੁਰੂ ਦੀ ਸਿੱਖਿਆ ਉੱਤੇ ਸੱਚੀ ਕਿਰਤ ਦੁਆਰਾ ਬਸ ਚੱਲਦੇ ਰਹਿੰਦੇ ਹੈਗੇ, ਵੀ ਜਿੰਨਾ ਦਿੱਤਾ ਮਾਲਕ ਨੇ ਬਸ ਉਹਦੇ 'ਚ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਅਖੀਰਲੀ ਪੰਕਤੀ ਹੈ ਜੀ, ਸਤਿਗੁਰੂ ਦਾ ਜੋ ਸਿੱਖ ਹੈਗਾ ਉਹਦਾ ਫਿਰ ਲੋਕ ਪਰਲੋਕ ਸੰਵਰ ਜਾਂਦਾ ਜੀ, ਅੱਗਾ ਵੀ ਸਵਾਰਿਆ ਜਾਂਦਾ, ਇੱਥੇ ਵੀ। ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਫਿਰ ਸਤਿਗੁਰੂ ਆਪਣੇ ਸਿੱਖ ਨੂੰ ਨਾ ਜੀ ਨਾਲ, ਜੀ ਦੇ ਨਾਲ ਹੀ ਸੰਭਾਲਦਾ ਗਾ, ਨਾਲ ਹੀ ਰਹਿੰਦਾ ਗਾ ਗੁਰੂ। ਬਸ ਰੱਬ ਦੇ ਪਿਆਰੇ ਜੀ ਅੰਦਰ ਨਾਮ ਜਪਦੇ ਉਹਨੂੰ ਤੇ ਨਾਲ ਸਦਾ ਅੰਗ ਸੰਗੇ ਆ, ਬਸ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਅੰਗ ਸੰਗ ਸਮਝਦੇ ਆ, ਇਹ ਨਹੀਂ ਵੀ ਦੂਰ ਹੈਗਾ ਵੀ ਯਾਰ ਗੁਰੂ ਤਾਂ ਗੁਰਦੁਆਰੇ ਹੈਗਾ, ਨਾ, ਗੁਰੂ ਨਾਲ ਹੈ ਹਮੇਸ਼ਾ, ਸਦਾ ਅੰਗ ਸੰਗ ਹੈ। ਸੋ ਗੁਰੂ ਦੀ ਸਿੱਖਿਆ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਆਪ ਸਵਾਰੇ। ਮੈਂ ਮਿਲੇ ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਬਸ ਸਾਰਾ ਜੱਗ ਤੇਰਾ ਬਣ ਜੂਗਾ ਮਨਾ। ਬਾਬਾ ਫਰੀਦ ਜੀ ਕਹਿੰਦੇ ਜੇ ਤੂੰ ਜਗਤ ਨੂੰ ਆਪਣਾ ਬਣਾਉਣ ਚੱਲ ਪਿਆ ਨਾ, ਇਹ ਨਹੀਂ ਬਣਿਆ ਤੂੰ। ਇੱਕ ਦਾ ਮੂੰਹ ਸਿੱਧਾ ਕਰੇਗਾ ਦੂਜਾ ਵਿੰਗਾ ਕਰ ਲੂਗਾ, ਜੇ ਦੂਜੇ ਦਾ ਮੂੰਹ ਸਿੱਧਾ ਕੀਤਾ ਤੀਜਾ ਵਿੰਗਾ ਕਰ ਲੂਗਾ। ਇਹ ਨਹੀਂ ਬਣਿਆ ਕਿਸੇ ਦਾ ਜਗਤ। ਗੁਰੂ ਜੀ ਕਹਿੰਦੇ ਬਸ ਆਪਣੇ ਆਪ ਦੇ ਵਿੱਚ ਤੂੰ ਮਣਾ ਗੁਰੂ ਨੂੰ ਮਿਲ ਕੇ ਆਪਣਾ ਆਪ ਸਵਾਰ, ਆਪ ਸਵਾਰੇ ਮੈਂ ਮਿਲੇ। ਗੁਰੂ ਸਾਹਿਬ ਜੀ ਕਹਿੰਦੇ ਨਾ, ਬਾਬਾ ਫਰੀਦ ਜੀ ਕਹਿੰਦੇ ਤੂੰ ਆਪਣਾ ਆਪ ਸਵਾਰ ਲਾ ਫਿਰ ਤੈਨੂੰ ਮੈਂ ਮਿਲੂੰਗਾ, ਤੇ ਜਿੱਦੇ ਮੈਂ ਮਿਲ ਗਿਆ ਤੈਨੂੰ ਨਾ ਫਿਰ ਸਭ ਜੱਗ ਤੇਰਾ, ਸਾਰਾ ਜੱਗ ਹੀ ਤੇਰਾ ਬਣ ਜਾਊਗਾ। ਇੱਕ ਮਹਾਂਪੁਰਸ਼ ਆਪਣੇ ਜਿਉਂਦੇ ਆ ਜੀ ਸਤਪੁਰਸ਼, ਉਹਨਾਂ ਨੂੰ ਨਾ ਹੋਰ ਧਰਮ ਦੇ ਸੀ ਜੀ, ਉਹ ਸਿੱਖ ਧਰਮ ਉਹਨਾਂ ਨੇ ਜੁਆਇਨ ਕਰ ਲਿਆ ਤੇ ਸਾਰੇ ਰਿਸ਼ਤੇਦਾਰ ਛੱਡ ਗਏ ਉਹਨਾਂ ਨੂੰ। ਤੁਹਾਨੂੰ ਮੈਂ ਮਿਲਾ ਵੀ ਸਕਦਾ ਜੀ, ਸਤਪੁਰਸ਼ ਜਿਉਂਦੇ ਅੱਜ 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 ਵੀ ਉਹ ਸਾਰੇ ਛੱਡ ਗਏ ਰਿਸ਼ਤੇਦਾਰ।
ਈਵਨ ਕਿ ਇਕੱਲੇ ਮਾਤਾ ਪਿਤਾ ਨੇ ਨਹੀਂ ਛੱਡਿਆ, ਭਰਾ ਵੀ ਛੱਡ ਗਿਆ ਆਉਣੋਂ ਜਾਣਾ। ਕਹਿੰਦਾ ਯਾਰ ਤੂੰ ਕਿੱਧਰ ਵੜ ਗਿਆ ਇੱਧਰ? ਜਦੋਂ ਬਸ ਕਹਿੰਦੇ ਬਸ ਅਟਲ ਰਹੇ ਜੀ, ਇੱਕ ਬਚਨ ਵੀ ਸੱਚੇ ਪਾਤਸ਼ਾਹ ਹੁਣ ਤੂੰ ਐ, ਬਸ ਆਹੀ ਗੱਲ, ਫਰੀਦਾ ਜੇ ਤੂੰ ਮੇਰਾ ਹੋਏ ਰਹੇ। ਸਾਰੇ ਪੈਰੀ ਨਿਗਦੇ ਫਿਰਦੇ ਅੱਜ, ਸਾਰੇ ਸਾਰੇ ਪੈਰੀ ਨਿਗਦੇ ਫਿਰਦੇ ਆ ਸਾਰੇ ਅੱਜ। ਜਾ ਕੇ ਮਿਲਾ ਦੂੰਗਾ ਜੀ, ਹੈਗੇ ਜਿਉਂਦੇ ਜਿਹੜੇ ਅੱਜ ਗੁਰੂ ਦੀ ਸਿੱਖਿਆ ਮੁਤਾਬਕ ਆਪਦੇ ਜੀਵਨ ਨੂੰ ਜਿਉਂਦੇ ਆ ਨਾ ਜਿਹੜੇ, ਸਾਰਾ ਜੱਗ ਉਹਨਾਂ ਦਾ ਬਣ ਜਾਂਦਾ ਹੈ। ਸੋ ਸੱਚੀ ਗੱਲ ਕਹਿਣ ਤੋਂ ਕੋਈ ਗੁਰੇਜ਼ ਨਾ ਕਰੋ ਪਿਆਰਿਓ, ਵਾਹ ਲੱਗਦੀ, ਪਰ ਜ਼ਿਆਦੇ ਤੌਰ ਤੇ ਜੇ ਸੱਚ ਕਹਿ ਦਈਏ ਨਾ, ਗੁਰਬਾਣੀ ਵਿੱਚ ਹੀ ਕਹਿੰਦੇ ਆ ਸਤਿਗੁਰੂ ਸਾਚ ਕਹੇ ਤੇ ਛੋਹ ਆਵੈ। ਤੇ ਬੁੱਲ੍ਹੇ ਸ਼ਾਹ ਕਹਿੰਦੇ ਭਾਂਬੜ ਮੱਚ ਜਾਂਦੇ ਜੇ ਸੱਚ ਬੋਲਾਂ ਤਾਂ, ਭਾਂਬੜ ਮੱਚ ਜਾਂਦੇ ਸੱਚ ਜੇ ਕਹਿ ਦੇ ਕਿਸੇ ਨੂੰ। ਸੱਚੀ ਗੱਲ ਕਹਿਣੀ ਔਖੀ ਹੁੰਦੀ ਹੈ ਵੈਸੇ, ਕਿਉਂਕਿ ਦਾਸ ਅੱਗੇ ਵੀ ਕਹਿੰਦਾ ਹੁੰਦਾ ਹੈ, ਸੱਚ ਬੋਲਣਾ, ਸੱਚ ਲਿਖਣਾ, ਸੱਚ ਤੇ ਚੱਲਣਾ ਤੇ ਸੱਚ ਦੇ ਨਾਲ ਖੜਨਾ ਕੋਈ ਸੂਰਮਾ ਹੀ ਹੁੰਦਾ ਗਾ। ਸੱਚ ਲਿਖਣ ਵਾਲਿਆਂ ਦੇ ਉੱਤੇ ਵੀ ਬਹੁਤ ਕੁਝ ਕੇਸ, ਕਦੇ ਕੁਛ ਕਦੇ ਕੁਛ, ਸੱਚ ਬੋਲਣ ਵਾਲਿਆਂ ਤੇ ਵੀ, ਸੱਚ ਲਿਖਣ ਵਾਲਿਆਂ ਤੇ, ਸੱਚ ਚੱਲਣ ਵਾਲਿਆਂ ਤੇ, ਤੇ ਸੱਚ ਦੇ ਨਾਲ ਖੜਨ ਵਾਲਿਆਂ ਦੇ ਵੀ। ਇਹ ਵੀ ਗੱਲ ਹੈਗੀ ਹੈ, ਕਿਸੇ ਦੇ ਤੁਸੀਂ ਸੱਚੇ ਬੰਦੇ ਨਾਲ ਖੜ੍ਹ ਜਾਓ, ਤੁਸੀਂ ਨਾਲ ਦੀ ਨਾਲ ਸਰਕਾਰ ਮੁਕੱਦਮੇ ਪਾ ਦਿੰਦੀ ਹੈ। ਵੇਖਦੇ ਹਾਂ ਜੀ ਸੱਚਮੁੱਚ। ਸੋ ਗੁਰੂ ਦੀ ਸਿੱਖਿਆ ਮੁਤਾਬਕ ਆਪਣੇ ਜੀਵਨ ਨੂੰ ਸਵਾਰ ਗਏ ਪਿਆਰਿਓ, ਆਪਣਾ ਜੀਵਨ ਸਵਾਰ ਲਿਆ, ਬਸ ਸਾਰਾ ਜੱਗ ਬਣ ਜਾਊਗਾ। ਫਿਰ ਉਹ ਜਾਂਦਿਆਂ ਗਿਆਂ ਤੋਂ ਬਾਅਦ ਪਤਾ ਲੱਗਦਾ, ਰੱਬ ਦੇ ਪਿਆਰਿਆਂ ਦੇ ਨਾ ਗਿਆਨ ਤੋਂ ਬਾਅਦ ਪਤਾ ਲੱਗਦਾ ਹੁੰਦਾ ਵੀ ਹਾਂ ਯਾਰ ਬੰਦਾ ਤਾਂ ਠੀਕ ਸੀਗਾ, ਉਹ ਸੱਚਾ ਸੀ ਬੰਦਾ ਯਾਰ, ਉਹ ਤਾਂ ਗੱਲ ਸੱਚੀ ਕਹਿੰਦਾ ਸੀਗਾ। ਤੇ ਉਹ ਨਹੀਂ ਪਤਾ ਲੱਗਦਾ ਜਦੋਂ ਨੇੜੇ ਲੱਗੇ। ਇੱਕ ਤਾਂ ਰੱਬ ਦੇ ਪਿਆਰਿਆਂ ਤੋਂ ਮੰਨ ਲਓ ਵੀ ਜਿਹੜੇ ਘਰ ਦੇ ਐ, ਆਪਦੇ ਘਰ ਦੇ, ਉਹ ਨਹੀਂ ਲਾਹਾ ਲੈ ਸਕਦੇ ਜੀ। ਇੱਕ ਨਾਲ ਦੇ ਪੜ੍ਹੇ ਹੋਏ, ਉਹਨਾਂ ਨੂੰ ਇਹ ਹੁੰਦਾ ਆਹੋ ਹੀ ਆ ਯਾਰ, ਆਪਣੇ ਨਾਲ ਦਾ ਹੀ ਹੈ। ਇੱਕ ਤਾਂ ਘਰ ਦੇ, ਇੱਕ ਪਿੰਡ ਵਾਲੇ, ਇੱਕ ਰਿਸ਼ਤੇਦਾਰ, ਇਹ ਲਾਹਾ ਨਹੀਂ ਲੈ ਸਕਦੇ ਰੱਬ ਦੇ ਪਿਆਰਿਆਂ ਤੋਂ ਜੀ, ਨਾ, ਬਿਲਕੁਲ ਵੀ ਨਹੀਂ ਲਾਹਾ ਲੈ ਸਕਦੇ। ਕਿਉਂ? ਕੋਈ ਵਿਰਲਾ ਹੀ ਹੁੰਦਾ ਜਿਹਨੂੰ ਪ੍ਰਤੀਤ ਆ ਜਾਂਦੀ ਹੈ। ਚਪੇੜਾ ਮਾਰਿਆ ਸੀ ਨਾ ਗੁਰੂ ਨਾਨਕ ਪਾਤਸ਼ਾਹ ਦੇ, ਬੇਬੇ ਨਾਨਕੀ ਕਹਿੰਦੀ, ਗੁਰੂ ਨਾਨਕ ਪਾਤਸ਼ਾਹ ਦੀ ਭੈਣ ਕਹਿੰਦੀ, ਨਾ ਮੇਰਾ ਵੀਰ ਦੇ ਚਪੇੜਾ ਨਾ ਮਾਰੀ, ਨਾ ਨਾ ਨਾ, ਇਹ ਤਾਂ ਰੱਬ ਦਾ ਰੂਪ ਹੈ। ਪਛਾਣ ਆ ਗਈ ਸੀ ਭੈਣ ਨਾਨਕੀ ਨੂੰ, ਭੈਣ ਨਾਨਕੀ ਨੂੰ ਪਛਾਣ ਆ ਗਈ ਸੀ ਵੀ ਰੱਬ ਦਾ ਰੂਪ ਹੈ, ਤੇ ਨਹੀਂ ਪਛਾਣ ਨਹੀਂ ਆਉਂਦੀ ਪਿਆਰਿਓ। ਸੋ ਆਪਾਂ ਆਪਦੇ ਨਜ਼ਰੀਏ ਨਾਲ ਰੱਬ ਦੇ ਪਿਆਰਿਆਂ ਨੂੰ ਵੇਖਦੇ ਹਾਂ, ਪਰ ਰੱਬ ਦੇ ਪਿਆਰਿਆਂ ਦਾ ਉਹ ਜੀਵਨ ਨਹੀਂ ਹੁੰਦਾ ਗਾ। ਕਿਉਂਕਿ ਜਿਹੋ ਜਿਹਾ ਮਨੁੱਖ ਦਾ ਆਪਦਾ ਨਜ਼ਰੀਆ ਹੁੰਦਾ ਨਾ, ਸਾਡਾ ਜੀਵਨ ਹੁੰਦਾ ਹੈ, ਉਹੋ ਜਿਹੇ ਨਜ਼ਰੀਏ ਮੁਤਾਬਕ ਅਸੀਂ ਉਹਨਾਂ ਦੇ ਜੀਵਨ ਦੀ ਜੋ ਤੁਲਨਾ ਕਰਦੇ ਹਾਂ ਵੀ ਇਹੋ ਜਿਹੇ ਹੋਣਗੇ ਇਹ ਵੀ ਹੋਣੀ, ਨਹੀਂ।
ਉਹਨਾਂ ਦਾ ਜੀਵਨ ਗੁਰੂ ਨੂੰ ਸਮਰਪਿਤ ਹੁੰਦਾ ਹੈ, ਗੁਰੂ ਗਿਆਨ ਨੂੰ ਸਮਰਪਿਤ ਹੁੰਦਾ ਹੈ, ਉਹ ਗਿਆਨ ਵਿੱਚ ਜੁੜ ਕੇ ਜਿਉਂਦੇ ਹੈ। ਸੋ ਕਹਿਣ ਮਾਤਰ ਗੱਲਾਂ ਨਹੀਂ ਕਰਦੇ ਉਹ, ਉਹ ਆਪ ਵੀ ਕਮਾਉਂਦੇ ਹੈ ਤੇ ਦੂਜਿਆਂ ਨੂੰ ਦੱਸ ਦਿੰਦੇ ਹੈ। ਸੋ ਉਹਨਾਂ ਦਾ ਫਿਰ ਜੀਵਨ ਸੰਵਰ ਜਾਂਦਾ ਹੈ। ਸੋ ਗੁਰੂ ਦੀ ਸਿੱਖਿਆ ਮੁਤਾਬਕ ਜਿਉਂ ਕੇ ਆਪਣਾ ਜੀਵਨ ਸਵਾਰੀਏ, ਆਪਦੇ ਬੱਚਿਆਂ ਨੂੰ ਚੰਗੇ ਪਾਸੇ ਲਾਈਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੋ ਇੱਕ ਬੇਨਤੀ ਹੈ ਸੰਗਤ ਦੇ ਚਰਨਾਂ ਵਿੱਚ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਸੀਸ ਨੂੰ ਚੁੱਕਿਆ, ਕਿੱਡੀ ਵੱਡੀ ਕੁਰਬਾਨੀ। ਭਾਈ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸੀਸ ਧੜ ਦਾ ਸੰਸਕਾਰ ਘਰ ਦੇ ਵਿੱਚ ਰੱਖ ਕੇ ਅਗਨ ਭੇਟ ਕਰਤਾ ਸੀ ਆਪਦਾ। ਬਹੁਤ ਔਖਾ ਹੁੰਦਾ ਪਿਆਰਿਓ, ਘਰ ਨੂੰ ਅੱਗ ਲਾ ਦੇਣੀ ਆਪਦੇ ਘਰ ਨੂੰ, ਸਰੌਲਾ ਪਾਤਾ, ਬੱਚਿਆਂ ਨੂੰ ਕਹਿਤਾ, ਘਰ ਵਾਲੀ ਨੂੰ ਕਹਿਤਾ ਵੀ ਆ ਤੁਸੀਂ ਕਹਿ ਦੇਣਾ ਵੀ ਸਾਡੇ ਘਰ ਨੂੰ ਅੱਗ ਲੱਗ ਗਈ। ਕੱਚੇ ਘਰ ਹੁੰਦੇ ਸੀ, ਫਿਰ ਕਿਹੜਾ ਕੋਈ ਪੱਕੇ ਹੁੰਦੇ ਸੀਗੇ। ਤੇ ਧੜ ਦਾ ਸੰਸਕਾਰ ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਤੇਰਾ ਸੀਸ ਦਾ ਸੰਸਕਾਰ ਕਿਤੇ, ਮਹਾਨ ਕੁਰਬਾਨੀਆਂ ਅੱਖਾਂ ਦੇ ਸਾਹਮਣੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਭਾਈ ਮਤੀ ਦਾਸ ਜੀ ਨੂੰ ਚੀਰਿਆ ਗਿਆ। ਇਤਿਹਾਸ ਦੀ ਆਪਾਂ ਵਿਚਾਰ ਕਰਾਂਗੇ ਇੱਕ ਦਿਨ ਕੱਢ ਕੇ ਨਾ, ਇਹ ਸਾਰੀ ਸਾਖੀ ਨੂੰ ਆਪਾਂ ਲਵਾਂਗੇ ਜੀ ਜ਼ਰੂਰ। ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ ਜੋ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ। ਭਾਈ ਦਿਆਲਾ ਜੀ ਨੂੰ ਦੇਗੇ ਵਿੱਚ ਆਲੂ ਵਾਂਗੂ ਉਬਾਲਤਾ। ਸੋ ਉਹਨਾਂ ਦੇ ਦਿਹਾੜੇ ਨੂੰ ਸਮਰਪਿਤ ਇਹ ਸਹਿਜ ਪਾਠ ਸੰਪੂਰਨਤਾ ਸਮਾਗਮ ਹੈ ਸੋਲਾਂ ਨਵੰਬਰ ਦਾ। ਕੱਲ੍ਹ ਦਾ ਹੀ ਆ ਗਿਆ ਜੀ, ਹਾਂ ਸੋਲਾਂ ਨਵੰਬਰ ਦਾ, ਹਾਂ ਕੱਲ੍ਹ ਦਾ ਹੀ ਆ ਗਿਆ ਜੀ। ਸੰਗਰਾਂਦ ਦੇ ਦਿਹਾੜੇ ਉੱਤੇ ਹੈ ਤਖਤ ਸ਼੍ਰੀ ਦਮਦਮਾ ਸਾਹਿਬ। ਸੋ ਵੱਡੇ ਭਾਗਾਂ ਵਾਲੀਆਂ ਸੰਗਤਾਂ ਜ਼ਰੂਰ ਪਹੁੰਚਣਾ ਭਾਈ, ਕਿਰਪਾ ਕਰਕੇ ਬੇਨਤੀ ਹੈ। ਚਲੋ ਜਿਨ੍ਹਾਂ ਕੋਲੇ ਕੋਈ ਰੁਝੇਵੇਂ ਹੁੰਦੇ ਆ ਤੇ ਘਰੇ ਜ਼ਰੂਰ ਪਾਠ ਕਰਿਓ ਗੁਰਸਿੱਖੋ। ਗੁਰੂ ਸਾਹਿਬ ਜੀ ਦਾ ਦਿਹਾੜਾ ਆਉਂਦਾ ਕਿ ਪੱਚੀ ਤਰੀਕ ਦਾ ਅਸਲ ਵਿੱਚ ਤਾਂ, ਤੇ ਜੋ ਸੈਂਚੀਆਂ ਦੇ ਉੱਪਰ ਪਾਠ ਕਰਦੀਆਂ ਸੰਗਤਾਂ ਉਹ ਗੁਟਕਾ ਸਾਹਿਬ ਲੈ ਜਾਣ, ਉੱਥੇ ਮਿਲਣਗੇ ਜੀ, ਸਮਾਗਮ ਦੇ ਵਿੱਚ ਹੀ ਦਿੱਤੇ ਜਾਣਗੇ, ਭੋਗ ਪਾਏ ਜਾਣਗੇ। ਕਹਿੰਦੇ ਵੀ ਬਸੰਤੀ ਰੰਗ ਦੇ ਦੁਪੱਟੇ ਲੈ ਕੇ ਜਾ ਸਕਦੇ ਹੈਗੇ। ਸਾਢੇ ਨੌ ਵਜੇ ਗੁਰਦੁਆਰਾ ਸਾਹਿਬ ਵਿਖੇ ਕੱਲ੍ਹ ਨੂੰ ਜ਼ਰੂਰ ਹਾਜ਼ਰੀਆਂ ਲਵਾਉਣ ਦੀ ਕਿਰਪਾਲਤਾ ਕਰਨੀ। ਸੋ ਗੁਰੂ ਦੇ ਇਤਿਹਾਸ ਵਿੱਚ ਤੇ ਗੁਰੂ ਦੇ ਗਿਆਨ ਵਿੱਚ ਆਪਣੇ ਆਪ ਨੂੰ ਜਿਉਣਾ ਕਰੀਏ ਭਾਈ ਹੌਲੀ ਹੌਲੀ। ਗੁਰੂ ਨੇ ਤਾਂ ਆਪਣੇ ਵਾਸਤੇ ਸਾਰਾ ਕੁਝ ਹੀ ਕੁਰਬਾਨ ਕਰ ਦਿੱਤਾ, ਆਪਣਾ ਆਪਾ ਬਲੀਦਾਨ ਕਰ ਦਿੱਤਾ ਪਿਆਰੋ। ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਮਨੁੱਖੀ ਹੱਕਾਂ ਦੇ ਰਾਖੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਸਰੀਰ ਦੀ ਪਰਵਾਹ ਨਹੀਂ ਕੀਤੀ ਵੀ ਮੇਰਾ ਬੱਚਾ ਤਾਂ ਨੌ ਸਾਲ ਦਾ ਹੀ ਹੈ, ਬਹੁਤ ਛੋਟੀ ਉਮਰ ਸੀ ਨਾ, ਨੌ ਸਾਲ ਦਾ ਬੱਚਾ ਨਹੀਂ ਪਿਆਰਿਓ ਤੁਰ ਗਏ ਸ਼ਹੀਦੀ ਦੇਣ ਵਾਸਤੇ। ਸੋ ਐਸੀ ਉਹਨਾਂ ਦੀ ਲਸਾਨ ਕੁਰਬਾਨੀ ਨੂੰ ਕੋਟ ਕੋਟ ਪ੍ਰਣਾਮ ਹੈ। ਗੁਰੂ ਤੇਗ ਬਹਾਦਰ ਮਹਾਰਾਜ, ਤੁਸੀਂ ਸਾਡੇ ਕੋਲੇ ਹਾਜ਼ਰ ਹੋ। ਗੁਰਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਸਲੋਕ, ਵੈਰਾਗਮਈ ਬਾਣੀ, ਸਾਰੀ ਬਾਣੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਵੈਰਾਗਮਈ ਹਵਾ ਲੱਗਦੀ। ਕੋਈ ਕਿਤੇ ਵੀ ਮੰਨ ਲਓ ਗੰਭੀਰ ਪੁਰਸ਼ ਸੀਗੇ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸੋ ਉਹਨਾਂ ਦੀ ਗੁਰਬਾਣੀ ਨੂੰ ਆਪ ਪੜ੍ਹੀਏ ਭਾਈ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਆਪ ਚੰਗੇ ਪਾਸੇ ਲੱਗੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲਜੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।